ਅੱਜ ਉਸ ਬੱਚੇ ਦੀ ਵਾਰੀ ਹੈ, ਕੱਲ੍ਹ ਨੂੰ ਸਾਡੇ ਬੱਚਿਆਂ ਦੀ ਵਾਰੀ ਆਏਗੀ। ਇੰਨਾ ਜ਼ਿਆਦਾ ਜ਼ੁਲਮ ਨਹੀਂ, ਅਸੀਂ ਘਰਾਂ 'ਚ ਬੈਠੇ ਹਾਂ, ਅਸੀਂ ਇਹ ਦੇਖ ਰਹੇ ਹਾਂ ਕਿ ਕਦੋਂ ਸਾਡੇ ਘਰ ਤੇ ਵਾਰੀ ਆਏਗੀ ਤਾਂ ਅਸੀਂ ਬੋਲਾਂਗੇ। 2-3 ਦਿਨ ਹੋ ਗਏ, ਉਹ ਘਰੋਂ ਭੱਜਿਆ ਪਿਆ ਹੈ ਕਿ police ਰਾਤ ਨੂੰ ਕੀ ਸਵੇਰੇ ਕੀ ਉਹਦੇ ਘਰ ਛਾਪਾ ਮਾਰ ਰਹੀ ਹੈ, ਕਿਉਂਕਿ ਰਾਜਪੁਰੇ ਦੀ ਐਮਐਲਏ ਦੀ ਕੋਠੀ 'ਚੋਂ ਇੱਕ ਫੋਨ ਗਿਆ। ਸਿਰਫ ਉਸ ਬੱਚੇ ਨੇ ਇਹ ਪਾਤਾ ਪੋਸਟ, ਸਟੇਟਸ ਲਾਤਾ ਕਿ ਪੰਜਾਬ ਸਰਕਾਰ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ, ਕਿ ਇਹ ਮੁੰਡਾ ਪੰਜਾਬ ਸਰਕਾਰ ਦੇ ਖਿਲਾਫ ਬੋਲ ਰਿਹਾ ਹੈ। ਤੁਸੀਂ ਇਸ ਦੀ ਕੁਟਾਈ ਕਰਦਿਆਂ ਦੀ, ਥਾਣੇ 'ਚ ਲੈ ਜਾ ਕੇ ਕੁੱਟ ਮਾਰ ਕਰਦਿਆਂ ਦੀ ਮੈਨੂੰ ਵੀਡੀਓ ਦਿਖਾਓ। ਤੇ ਉਹਨੂੰ ਕਾਨੂੰਨ ਬਾਰੇ ਪਤਾ ਲੱਗਿਆ, ਉਹਨੇ ਕਾਨੂੰਨ ਨਾਲ ਕੰਮ ਪਿੰਡ 'ਚ ਦਵਾਉਣ ਦੀ ਠਾਣ ਲਈ ਕਿ ਮੈਂ ਕਾਨੂੰਨ ਐਕਟ ਲਾਗੂ ਕਰਕੇ ਰਹੂੰਗਾ ਮਨਰੇਗਾ ਦਾ। ਐਮਐਲਏਆਂ ਦੇ ਉੱਪਰ ਫੋਨ ਚਲੇ ਜਾਂਦੇ ਆ ਤੇ ਐਸਐਚਓ ਚੱਕ ਕੇ ਉਹਨਾਂ ਨੂੰ ਧਮਕੀਆਂ ਦਿੰਦਾ, ਬਿਨਾਂ ਗੱਲ ਤੋਂ 4 ਘੰਟੇ ਲਈ ਅੰਦਰ ਕਰ ਦਿੰਦਾ। ਕੋਈ ਉਹਦੇ ਤੇ ਐਫਆਈਆਰ ਨਹੀਂ ਹੈ, ਕੋਈ ਕੁਝ ਨਹੀਂ ਹੈ। ਇਹ ਕਿਸ ਤਰਫ ਨੂੰ ਸਾਡੇ ਸਮਾਜ ਨੂੰ ਧਕੇਲਿਆ ਜਾ ਰਿਹਾ ਸਰਕਾਰਾਂ ਵੱਲੋਂ? ਬਾਰਡਰ ਧੱਕੇ ਤੇ ਉੱਥੇ ਵਿਚਾਰੇ ਜਿਹੜੇ protest ਕਰਦੇ ਸੀ, ਆਖਿਰ ਨੂੰ ਜਾਗਦੀ ਜ਼ਮੀਰ ਹੈ ਤਾਂ ਹੀ protest ਕਰ ਰਹੇ ਹੈ। ਜੇ ਉਹ protest ਕਰਦੇ ਸੀ, ਉਹਨਾਂ ਤੇ ਜੋ ਸਰਕਾਰਾਂ ਨੇ ਧੱਕਾ ਕਰਿਆ, ਜਿਹੜੀਆਂ ਮੇਨ ਨਸ਼ੇ ਨੂੰ ਲਿਆਂਦੀ ਹੈ ਆਪਣੇ ਸਮਾਜ ਵਿੱਚ, ਜਿਨ੍ਹਾਂ ਨੂੰ ਅਸੀਂ ਮਗਰਮੱਛ ਕਹਿ ਸਕਦੇ ਹਾਂ, ਉਹਨਾਂ ਨੂੰ ਤਾਂ ਅਜੇ ਤੱਕ ਕਹਿਣਾ ਇੱਕ ਵਾਹ ਵੀ ਨਹੀਂ ਲੱਗੀ, ਉਹਦੇ ਨਾਲ ਸਰਕਾਰ ਮਿਲ ਕੇ ਚੱਲ ਰਹੀ ਆ। ਪਰ ਜਿਹੜੀ ਛੋਟੀ ਮੱਛੀ ਹੈ, ਯਾਨੀ ਕਿ ਜਿਹੜੀਆਂ ਆਪ ਨਸ਼ਾ ਕਰਨ ਵਾਸਤੇ ਉਸ ਦਲਦਲ 'ਚ ਫਸ ਚੁੱਕੀਆਂ ਹੈ, ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਥੋੜਾ ਬਹੁਤਾ ਤੁਸੀਂ ਵੀ ਸਾਡਾ ਸਹਿਯੋਗ ਦਿਓ ਅੱਗੇ ਨਸ਼ਾ ਸਪਲਾਈ ਕਰਨ 'ਚ। ਯਾਨੀ ਕਿ ਇੱਕ ਦੋ ਐਸੇ ਜਿਹੜੇ ਨਸ਼ਿਆਂ 'ਚ ਫਸ ਚੁੱਕੇ ਹੈ, ਉਹ ਆਪਣੇ ਨਸ਼ਾ, ਆਪਣੇ ਤੋੜ ਪੂਰੀ ਨਸ਼ੇ ਦੀ ਕਰਨ ਵਾਸਤੇ ਹੀ ਇਸ ਦਲਦਲ 'ਚ ਫਸੇ ਹੈ, ਉਹਨਾਂ ਤੇ ਬੁਲਡੋਜ਼ਰ ਕਲਚਰ ਲਿਆਉਣਾ। ਇਸ ਹਾਲ ਵਿੱਚ ਬੈਠੇ ਪ੍ਰਧਾਨਗੀ ਮੰਡਲ ਦੇ ਸਾਹਮਣੇ ਬੈਠੀਆਂ ਉਹ ਸ਼ਖਸੀਅਤਾਂ ਜਿਹੜੀਆਂ ਪੰਜਾਬ ਲਈ ਕੁਝ ਕਰਨ ਲਈ ਸੋਚਦੀਆਂ ਨੇ, ਇਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੁਲਡੋਜ਼ਰ ਤੇ ਮਨੁੱਖੀ ਅਧਿਕਾਰਾਂ ਦੇ ਜਿਹੜਾ ਅਸੀਂ ਇੱਕ ਏਜੰਡਾ ਲਿਆ ਹੈ, ਇਹਦੇ ਤੇ ਵਿਚਾਰ ਚਰਚਾ ਕਰ ਰਹੇ ਹਾਂ।
ਇਹ ਬਹੁਤ ਜ਼ਰੂਰੀ ਸੀ ਇੱਕ ਤਾਂ ਸਾਨੂੰ ਇਸ ਟਾਈਮ, ਕਿਉਂਕਿ ਜਿਹੜੀਆਂ ਮੇਨ ਨਸ਼ੇ ਨੂੰ ਲਿਆਂਦੀਆਂ ਆਪਣੇ ਸਮਾਜ ਵਿੱਚ, ਜਿਨ੍ਹਾਂ ਨੂੰ ਅਸੀਂ ਮਗਰਮੱਛ ਕਹਿ ਸਕਦੇ ਹਾਂ, ਉਹਨਾਂ ਨੂੰ ਤਾਂ ਅਜੇ ਤੱਕ ਕਹਿਣਾ ਇੱਕ ਵਾਹ ਵੀ ਨਹੀਂ ਲੱਗੀ, ਉਹਦੇ ਨਾਲ ਸਰਕਾਰ ਮਿਲ ਕੇ ਚੱਲ ਰਹੀ ਆ। ਪਰ ਜਿਹੜੀ ਛੋਟੀ ਮੱਛੀ ਹੈ, ਯਾਨੀ ਕਿ ਜਿਹੜੀਆਂ ਆਪ ਨਸ਼ਾ ਕਰਨ ਵਾਸਤੇ ਉਸ ਦਲਦਲ 'ਚ ਫਸ ਚੁੱਕੀਆਂ, ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਥੋੜ੍ਹਾ ਬਹੁਤਾ ਤੁਸੀਂ ਵੀ ਸਾਡਾ ਸਹਿਯੋਗ ਦਿਓ ਅੱਗੇ ਨਸ਼ਾ ਸਪਲਾਈ ਕਰਨ 'ਚ। ਯਾਨੀ ਕਿ ਇੱਕ ਦੋ ਐਸੇ ਜਿਹੜੇ ਨਸ਼ਿਆਂ 'ਚ ਫਸ ਚੁੱਕੇ ਹੈ, ਉਹ ਆਪਣਾ ਨਸ਼ਾ, ਆਪਣੇ ਤੋੜ ਪੂਰੀ ਨਸ਼ੇ ਦੀ ਕਰਨ ਵਾਸਤੇ ਹੀ ਇਸ ਦਲਦਲ 'ਚ ਫਸੇ ਹੈ। ਉਹਨਾਂ ਤੇ ਬੁਲਡੋਜ਼ਰ ਕਲਚਰ ਲਿਆਉਣਾ, ਉਹਨਾਂ ਦੇ ਘਰ ਤੋੜਨਾ, ਇਹ ਕਿੱਥੇ ਦੀ ਸਾਡਾ ਇਨਸਾਫ ਹੈ? ਕਿੱਥੇ ਦੀ ਸਾਡੀ ਜਿਹੜਾ ਸਾਨੂੰ ਇਨਸਾਫ ਦਿਵਾਉਣ ਦੀ ਗੱਲ ਹੈ, ਜਿਹੜੀ ਅਸੀਂ ਆਪਣੇ ਗੁਰੂਆਂ ਤੋਂ, ਆਪਣੇ ਅੱਗੇ ਜਿਹੜੇ ਸਾਡੇ ਮਿਸਾਲਾਂ ਇਤਿਹਾਸ, ਉਹਨਾਂ ਤੋਂ ਸਿੱਖਿਆ ਕਿ ਇੱਕ ਅਸੀਂ ਬਰਾਬਰਤਾ ਦਾ ਮਤਲਬ ਅਸੀਂ ਇੱਕ ਇਨਸਾਫ ਦੀ ਗੱਲ ਕਰਦੇ ਹਾਂ। ਇਸ ਤੇ ਇੱਕ ਜ਼ਰੂਰੀ ਸੀ ਤੇ ਨਾਲ ਮਨੁੱਖੀ ਅਧਿਕਾਰਾਂ ਦਾ। ਹੁਣ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਦੱਸਦੀ ਹਾਂ ਕਿ ਇੱਥੇ ਹੀ ਮੋਹਾਲੀ ਦਾ ਇੱਕ ਪਿੰਡ ਹੈ ਨਡਿਆਲੀ, ਉੱਥੇ ਇੱਕ ਬੱਚਾ ਸੀਗਾ, ਉਹ ਮਨਰੇਗਾ ਫਰੰਟ ਨਾਲ ਜੁੜ ਗਿਆ। ਮਨਰੇਗਾ ਫਰੰਟ ਨਾਲ ਉਹ ਐਸਾ ਜਦੋਂ ਜੁੜਿਆ ਤੇ ਉਹਨੂੰ ਕਾਨੂੰਨ ਬਾਰੇ ਪਤਾ ਲੱਗਿਆ, ਉਹਨੇ ਕਾਨੂੰਨ ਨਾਲ ਕੰਮ ਪਿੰਡ 'ਚ ਦਿਵਾਉਣ ਦੀ ਠਾਣ ਲਈ ਕਿ ਮੈਂ ਕਾਨੂੰਨ ਐਕਟ ਲਾਗੂ ਕਰਕੇ ਰਹੂੰਗਾ ਮਨਰੇਗਾ ਦਾ। ਉਦੋਂ ਉਹਨੇ ਜਦੋਂ ਕਾਨੂੰਨ ਦੀ ਗੱਲ ਕਰੀ, ਉਹਦੇ ਤੇ ਜਦ ਕਿ ਏਡੀਸੀ ਡੀਸੀ ਦਾ ਮਾਮਲਾ ਸੀ, ਪਰ ਪੁਲਿਸ ਪ੍ਰਸ਼ਾਸਨ ਜਿਹੜੇ ਹਕੂਮਤ ਹੈ, ਐਮਐਲਏਆਂ ਦੇ ਉੱਪਰ ਫੋਨ ਚਲੇ ਜਾਂਦੇ ਆ ਤੇ ਐਸਐਚਓ ਚੱਕ ਕੇ ਉਹਨਾਂ ਨੂੰ ਧਮਕੀਆਂ ਦਿੰਦਾ, ਬਿਨਾਂ ਗੱਲ ਤੋਂ 4 ਘੰਟੇ ਲਈ ਅੰਦਰ ਕਰ ਦਿੰਦਾ। ਕੋਈ ਉਹਦੇ ਤੇ ਐਫਆਈਆਰ ਨਹੀਂ ਹੈ, ਕੋਈ ਕੁਛ ਨਹੀਂ ਹੈ। ਇਹ ਕਿਸ ਤਰਫ ਨੂੰ ਸਾਡੇ ਸਮਾਜ ਨੂੰ ਧਕੇਲਿਆ ਜਾ ਰਿਹਾ ਸਰਕਾਰਾਂ ਵੱਲੋਂ? ਆ ਹੁਣੀ 4-5 ਦਿਨ ਪਹਿਲਾਂ ਜਦੋਂ ਕਿਸਾਨਾਂ ਤੇ ਬਾਰਡਰ ਧੱਕੇ ਤੇ ਉੱਥੇ ਵਿਚਾਰੇ ਜਿਹੜੇ protest ਕਰਦੇ ਸੀ, ਆਖਿਰ ਉਹ ਜਾਗਦੀ ਜ਼ਮੀਰ ਹੈ, ਤਾਂ ਹੀ protest ਕਰ ਰਹੇ ਹੈ। ਜੇ ਉਹ protest ਕਰਦੇ ਸੀ, ਉਹਨਾਂ ਤੇ ਜੋ ਸਰਕਾਰਾਂ ਨੇ ਧੱਕਾ ਕਰਿਆ, ਸਿਰਫ ਉਸ ਬੱਚੇ ਨੇ ਇਹ ਪਾਤਾ ਪੋਸਟ, ਸਟੇਟਸ ਲਾਤਾ ਕਿ ਪੰਜਾਬ ਸਰਕਾਰ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ। ਐਨੀ ਕੁ ਗੱਲ ਪਿੱਛੇ 2-3 ਦਿਨ ਹੋ ਗਏ ਉਹ ਘਰੋਂ ਭੱਜਿਆ ਪਿਆ ਕਿ police ਰਾਤ ਨੂੰ ਕੀ ਸਵੇਰੇ ਕੀ ਉਹਦੇ ਘਰ ਛਾਪਾ ਮਾਰ ਰਹੀ ਹੈ, ਕਿਉਂਕਿ ਰਾਜਪੁਰੇ ਦੀ ਐਮਐਲਏ ਦੀ ਕੋਠੀ ਚੋਂ ਇੱਕ ਫੋਨ ਗਿਆ ਐਸਐਚਓ ਨੂੰ ਕਿ ਇਹ ਮੁੰਡਾ ਪੰਜਾਬ ਸਰਕਾਰ ਦੇ ਖਿਲਾਫ ਬੋਲ ਰਿਹਾ ਹੈ, ਤੁਸੀਂ ਇਸ ਦੀ ਕੁਟਾਈ ਕਰਦਿਆਂ ਦੀ, ਥਾਣੇ ਚ ਲੈ ਜਾ ਕੇ ਕੁੱਟ ਮਾਰ ਕਰਦਿਆਂ ਦੀ ਮੈਨੂੰ ਵੀਡੀਓ ਦਿਖਾਓ। ਇੰਨਾ ਜ਼ਿਆਦਾ ਜ਼ੁਲਮ!
ਅਸੀਂ ਕਿਸ ਪਾਸੇ ਜਾ ਰਹੇ ਹਾਂ ਔਰ ਸਾਡਾ ਕਿਹੜਾ ਸਮਾਜ ਹੈ ਜਿਹੜਾ ਬੋਲ ਰਿਹਾ ਉਸ ਗੱਲ ਤੇ? ਨਹੀਂ, ਅਸੀਂ ਘਰਾਂ 'ਚ ਬੈਠੇ ਹਾਂ, ਅਸੀਂ ਇਹ ਦੇਖ ਰਹੇ ਹਾਂ ਕਿ ਕਦੋਂ ਸਾਡੇ ਘਰ ਤੇ ਵਾਰੀ ਆਏਗੀ ਤਾਂ ਅਸੀਂ ਬੋਲਾਂਗੇ। ਨਹੀਂ, ਅੱਜ ਉਸ ਬੱਚੇ ਦੀ ਵਾਰੀ ਹੈ, ਕੱਲ੍ਹ ਨੂੰ ਸਾਡੇ ਬੱਚਿਆਂ ਦੀ ਵਾਰੀ ਆਏਗੀ, ਕਿਉਂਕਿ ਜ਼ੁਲਮ ਦੇ ਖਿਲਾਫ ਤਾਂ ਅਸੀਂ ਆਪਣੇ ਬੱਚਿਆਂ ਨੂੰ ਸਿਖਾਇਆ ਹੀ ਹੈ ਬੋਲਣਾ। ਸਾਡੇ ਗੁਰੂਆਂ ਨੇ, ਸਾਡੇ ਇਤਿਹਾਸਕਾਰਾਂ ਨੇ ਦੱਸਿਆ ਕਿ ਅਸੀਂ ਜ਼ੁਲਮ ਦੇ ਖਿਲਾਫ ਲੜਨਾ ਹੈ, ਤਾਂ ਬੱਚਿਆਂ ਨੂੰ ਵੀ ਉਹੀ ਸਿੱਖਿਆ ਦਿੰਦੇ ਆ, ਤਾਂ ਕੱਲ੍ਹ ਨੂੰ ਸਾਡੇ ਬੱਚੇ ਵੀ ਜ਼ੁਲਮ ਦੇ ਖਿਲਾਫ ਬੋਲਣਗੇ, ਫਿਰ ਸਾਡੇ ਬੱਚਿਆਂ ਦੀ ਵੀ ਵਾਰੀ ਆਏਗੀ। ਇਸ ਲਈ ਸਾਨੂੰ ਇਹਨਾਂ ਜੋ ਸਰਕਾਰਾਂ ਦੀ ਨੀਤੀ ਹੈ, ਜੋ ਇਹ police ਰਾਜ ਲਿਆਉਣਾ ਚਾਹੁੰਦੇ ਹੈ, ਸਾਨੂੰ ਇਹਦੇ ਖਿਲਾਫ ਇੱਕ ਮੁਹਿੰਮ ਵਿੱਢ ਕੇ ਕੰਮ ਕਰਨ ਦੀ ਲੋੜ ਹੈ। ਉਹ ਨੌਜਵਾਨ ਜਿਨ੍ਹਾਂ ਨੂੰ ਇਹ ਗੈਂਗਸਟਰ ਦਾ ਰੂਪ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਹੁਣ ਉਹ ਬੱਚਾ ਗੈਂਗਸਟਰ ਨਹੀਂ ਬਣੇਗਾ ਤਾਂ ਕੀ ਬਣੇਗਾ? ਕਿ ਉਹ ਸਰਪੰਚ ਤੇ ਜਾ ਕੇ ਹਮਲਾ ਨਹੀਂ ਕਰੇਗਾ ਜਾਂ ਫਿਰ ਕਿਸੇ ਹੋਰ ਦੇ ਕਿ ਹਾਂ, ਮੈਨੂੰ ਕਿਉਂ ਥਾਣੇ 'ਚ ਧੱਕੇ ਤੇ ਫਸਾਇਆ ਜਾ ਰਿਹਾ। ਅੱਜ ਵੀ ਉਹਨੇ ਉਰੇ ਆਣਾ ਸੀ ਸੈਮੀਨਾਰ 'ਚ, ਪਰ ਉਹ ਸਵੇਰੇ 6 ਵਜੇ ਤੋਂ ਘਰੋਂ ਗਾਇਬ ਹੈ ਕਿਉਂਕਿ police ਛਾਪਾ ਮਾਰ ਰਹੀ ਹੈ। ਨਾ ਉਹ ਨਹਾਇਆ, ਨਾ ਰੋਟੀ ਹੈ, ਨਾ ਕੁਛ ਹੈ ਉਹਦੇ ਕੋਲ। ਮਤਲਬ ਇੰਨਾ ਸਾਡੇ ਪੰਜਾਬ ਦਾ ਬੁਰਾ ਹਾਲ ਹੋ ਗਿਆ ਕਿ ਇਹ ਸਰਕਾਰਾਂ ਦਾ ਧੱਕਾ ਬਰਦਾਸ਼ਤ ਕਰ ਰਹੇ ਹਾਂ। ਉਹਦੇ ਖਿਲਾਫ ਸਾਨੂੰ ਸਾਰਿਆਂ ਨੂੰ ਲੜਨ ਦੀ ਲੋੜ ਹੈ ਤੇ ਅੱਗੇ ਆ ਕੇ ਗੱਲ ਕਰਨ ਦੀ ਲੋੜ ਹੈ। ਇੰਨਾ ਹੀ ਕਹਿੰਦੇ ਹੋਏ ਧੰਨਵਾਦ ਜੀ।